NawanShahr Sargarmiyan programme ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਥੋੜਾ ਚਲਾ ਲਓ ਜੀ।
ਥਾਣਾ ਸਦਰ ਅ, ਖੰਨੇ ਦੀ ਇੱਕ ਰਿਪੋਰਟ ਹੋਇਆ ਸੀਗਾ। ਇੱਕ ਰਾਹਗੀਰ ਨੇ ਇਨਫੋਰਮ ਕੀਤਾ ਸੀ ਅ, ਪੁਲਿਸ ਅ, ਸਟੇਸ਼ਨ ਸਦਰ ਦੇ ਇੱਕ ਮੁੰਸ਼ੀ ਸਾਹਿਬ ਨੂੰ ਕਿ ਇੱਥੇ ਇੱਕ ਪਬਲਿਕ ਦਾ ਬੰਦਾ ਹੈ ਜੀ, ਇਹਨਾਂ ਨੇ ਰੋਡ ਸਾਈਡ ਤੇ ਡਿੱਗਿਆ ਅ, ਮਿਲਿਆ ਸਾਨੂੰ ਔਰ ਇਹਨਾਂ ਦੇ ਨਾਲ ਇੱਕ ਇਹਨਾਂ ਦੇ ਸਰ ਤੇ ਸੱਟ ਮਾਰ ਕੇ ਇਹਨਾਂ ਦੀ ਅੱਠ ਲੱਖ ਰੁਪਇਆ ਜੋ ਹੈ ਉਹ ਖੋਹ ਕੀਤਾ ਗਿਆ ਹੈਗਾ। ਕਿਉਂਕਿ ਮੈਟਰ ਬਹੁਤ ਸੰਜੀਦਾ ਸੀਗਾ ਤਾਂ ਫਿਰ ਇਮੀਡੀਏਟਲੀ ਡੀਐਸਪੀ ਸਿਟੀ ਸਾਹਿਬ, ਡੀਐਸਪੀ ਡਿਟੈਕਟਿਵ ਸਾਹਿਬ, ਨਾਲੇ ਜੋ ਥਾਣਾ ਸਦਰ ਦੇ ਸਾਰੇ ਫੋਰਸ ਔਰ ਮੈਂ ਖੁਦ ਵੀ ਸੀਗੀ ਮੌਕੇ ਤੇ, ਅਸੀਂ ਉਹਦੇ ਤੇ ਟੈਕਨੀਕਲੀ ਕੰਮ ਕਰਨਾ ਸ਼ੁਰੂ ਕੀਤੇ ਸੀਗੇ। ਅ, ਸਾਨੂੰ ਇਹ ਪਤਾ ਚੱਲਿਆ ਸੀ ਕਿ ਉੱਥੇ ਅ, ਵਾਕਈ ਵਿਡਰਾਅ ਹੋ ਗਏ ਸੀ ਪੈਸੇ, ਬੈਂਕ ਤੋਂ ਵਿਡਰਾਅ ਹੋ ਗਏ ਸੀਗੇ। ਜਦੋਂ ਅ, ਸਾਨੂੰ ਇਨਫੋਰਮੇਸ਼ਨ ਮਿਲਿਆ ਸੀ ਕਿ ਇੱਥੋਂ ਦੀ ਸ਼ੁਰੂ ਹੋਇਆ, ਅ, ਇਸ ਬੈਂਕ ਤੋਂ ਪੈਸੇ ਵਿਡਰਾਅ ਹੋਏ ਸੀਗੇ, ਤੋ ਉਹਦੇ ਤੇ ਟੈਕਨੀਕਲੀ ਕੰਮ ਕਰਦੇ ਹੋਏ ਸਾਨੂੰ ਇਹ ਪਤਾ ਚੱਲਿਆ ਕਿ ਇੱਕ ਹਰਸ਼ਪ੍ਰੀਤ ਸਿੰਘ ਨਾਂ ਦਾ ਹੈਗਾ ਅ, ਲੜਕਾ, ਜਿਨ੍ਹਾਂ ਨੂੰ ਸੱਟ ਲੱਗੀ ਸੀ ਔਰ ਜਿਨ੍ਹਾਂ ਵੱਲੋਂ ਅ, ਇਹ ਜੋ ਅ, ਪੈਸੇ ਜੋ ਹੈ ਖੋਹ ਹੋ ਗਏ ਸੀਗੇ। ਅ, ਲੇਕਿਨ ਜਦੋਂ ਅਸੀਂ ਟੈਕਨੀਕਲੀ ਚੈੱਕ ਕੀਤਾ, ਉਹਦੇ ਵਿੱਚ ਚੀਜ਼ੇਂ ਜੋ ਹੈ ਉਹ ਮੈਚ ਹੋ ਨਹੀਂ ਰਹੀ ਸੀਗੇ। ਤੋ ਫਿਰ ਅਸੀਂ ਅ, ਇਹਨਾਂ ਦੇ ਬੈਕਗ੍ਰਾਉਂਡ ਥੋੜ੍ਹੇ ਜਿਹੇ ਹੋਰ ਚੈੱਕ ਕੀਤਾ, ਜੋ ਹਰਸ਼ਪ੍ਰੀਤ ਅਲੀਆਸ ਜੱਸੂ ਜੋ ਹੈ, ਔਰ ਇਹਨਾਂ ਦੇ ਜਿੱਥੇ ਇਹ ਕੰਮ ਕਰਦਾ ਸੀਗਾ, ਇਹ ਅ, ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ ਵਿੱਚ ਇੱਕ ਵਿਸ਼ਾਲ ਹੈਗੇ ਜੋ ਆੜ੍ਹਤੀ ਨੇ, ਉਹਨਾਂ ਦੇ ਕੋਲ ਕੰਮ ਕਰਦਾ ਸੀ। ਤਾਂ ਉਹਨਾਂ ਵੱਲੋਂ ਡਿਟੇਲ ਲੈ ਕੇ ਅਸੀਂ ਇਹਨਾਂ ਨੂੰ ਅ, ਜੱਸੂ ਤੱਕ ਅਸੀਂ ਅ, ਪਹੁੰਚੇ। ਉੱਥੋਂ ਜਦੋਂ ਇਹਨਾਂ ਨਾਲ ਪੁੱਛਗਿੱਛ ਹੋਈ ਹੈ ਤਾਂ ਫਿਰ ਉਹਦੇ ਤੇ ਸਾਰੀ ਚੀਜ਼ੇਂ ਸਾਹਮਣੇ ਆਏ ਕਿ ਇਹਨੇ ਅ, ਪੈਸੇ ਵਿਡਰਾਅ ਕੀਤੇ ਸੀ ਜੋ ਆਪਣੇ ਓਨਰ ਦੇ ਕਹਿਣ ਤੇ ਔਰ ਉਨ- ਉਹਨਾਂ ਦੇ ਓਨਰ ਦੇ ਬਾਈਕ ਤੇ ਹੀ ਆਇਆ ਸੀਗਾ, ਉਹਨਾਂ ਦੇ ਅਕਾਊਂਟ ਤੋਂ ਪੈਸੇ ਵਿਡਰਾਅ ਕੀਤਾ ਸੀਗਾ। ਉਹਨੂੰ ਥੋੜ੍ਹਾ ਜਿਹਾ ਲਾਲਚ ਆ ਗਿਆ ਕਿ ਅ, ਅਗਰ ਮੈਂ ਇਹਨੂੰ ਇੱਕ ਡਰਾਮਾ ਕਰਾਂ ਕਿ ਮੇਰੀ ਪੈਸੇ ਖੋਹ ਹੋ ਗਏ ਤਾਂ ਨਾ ਮੈਂ ਉਹ ਉਹ ਮੇਰਾ ਓਨਰ ਨੂੰ ਪਤਾ ਚੱਲਣਾ, ਨਾ ਇਹ ਜ਼ਿੰਮੇਵਾਰੀ ਮੇਰੇ ਤੇ ਆਉਣਾ, ਤੋ ਫਿਰ ਉਹ ਪੈਸੇ ਮੈਂ ਆਪ ਰੱਖ ਸਕਦਾ ਹੈਗਾ। ਤੋ ਇਹਦੇ ਕਰਕੇ ਇਹਨੇ ਆਪਣਾ ਇੱਕ ਦੋਸਤ ਨੂੰ ਨਾਲ ਲਿਆ, ਗੌਰਵ ਸਿੰਘ, ਉਹ ਹੈਗਾ ਇੱਥੇ ਰਾਮਗੜ੍ਹ ਸਰਦਾਰਾ ਥਾਣਾ ਮਲੌਦ ਦੇ ਰਹਿਣ ਵਾਲਾ। ਤੋ ਉਹਨਾਂ ਉਹਨਾਂ ਦੇ ਵਿੱਚ ਉਹਨਾਂ ਦੇ ਹੱਥੋਂ ਆਪਣਾ ਪੈਸੇ ਦਿੱਤਾ ਸੀਗਾ ਇਹਨੇ।
ਇਹ ਕਹਤੇ ਹੋਏ ਕਿ ਮੈਂ ਇਸ ਤਰੀਕੇ ਨਾਲ ਕਰ ਲੈਣਾ ਤਾਂ ਕਿ ਪੈਸੇ ਆਪਾਂ ਬਾਅਦ 'ਚ ਲੈ ਸਕਦੇ ਹੈਗੇ। ਤੋ ਇਸ ਤੋਂ ਬਾਅਦ ਜਦੋਂ ਅਸੀਂ ਅ, ਸਾਰਾ ਇਹ ਅ, ਅ, ਉਹਨਾਂ ਤੱਕ ਅਸੀਂ ਪਹੁੰਚੇ, ਇਹ ਦੋਵਾਂ ਨੂੰ ਅਸੀਂ ਅ, ਫੜੇ, ਰਾਮਗੜ੍ਹ ਸਰਦਾਰਾ ਤੋਂ ਹੀ ਫੜੇ, ਗੌਰਵ ਸਿੰਘ ਔਰ ਜੋ ਹੈਗਾ ਅ, ਜੱਸੂ, ਇਨ ਦੋਵਾਂ ਨੂੰ ਫੜੇ। ਔਰ ਫਿਰ ਜਨ ਅ, ਸਾਡੇ ਜੋ ਅ, ਵਿਸ਼ਾਲ ਹੈਗਾ, ਜਿਨ੍ਹਾਂ ਦੇ ਅਕਾਊਂਟ ਤੋਂ ਪੈਸੇ ਨਿਕਲੇ ਹੈਗੇ, ਉਹਨਾਂ ਦੇ ਸਟੇਟਮੈਂਟ ਦੇ ਉੱਤੇ ਐਫ ਆਈ ਆਰ ਨੰਬਰ ਦੋ ਸੌ ਸਤਾਰਾਂ ਜੋ ਅ, ਥਾਣਾ ਸਦਰ ਦੇ ਵਿੱਚ ਅ, ਦਰਜ ਹੋਇਆ, ਸੈਕਸ਼ਨ ਤਿੰਨ ਸੌ ਸੋਲਾਂ ਦੋ ਸਬ ਸੈਕਸ਼ਨ ਦੋ ਔਰ ਤਿੰਨ ਸੌ ਸੋਲਾਂ ਚਾਰ, ਉਹ ਪਹਿਲੇ ਸਾਡਾ ਜੋ ਚਾਰ ਸੌ ਛੇ, ਚਾਰ ਸੌ ਵੀਹ ਹੁੰਦਾ ਸੀਗਾ, ਨਾਲ ਕਾਟ section sixty one B N S, so that is one twenty B conspiracy ਦਾ, ਉਹਦੇ ਵਿੱਚ ਪਰਚਾ ਦਰਜ ਹੋ ਕੇ ਇਮੀਡੀਏਟਲੀ ਜਦੋਂ ਇਮ- ਅ, ਪਰਚਾ ਅ, ਜਦੋਂ ਇਨਸੀਡੈਂਟ ਰਿਪੋਰਟ ਹੋਇਆ ਜੀ, ਉਹਨਾਂ ਦੇ ਕੁਛ ਹੀ ਘੰਟਿਆਂ ਦੇ ਅੰਦਰ ਅੰਦਰ ਕੇਸ ਵੀ ਟਰੇਸ ਕੀਤਾ ਗਿਆ ਔਰ ਪੂਰੇ ਅੱਠ ਲੱਖ ਰੁਪਇਆ ਜੋ ਹੈ ਉਹ ਜੋ ਅ, ਇਹਦੇ ਤੇ ਨੇ ਅ, ਕਿਹਾ ਸੀਗਾ, ਉਹ ਗਬਨ ਹੋਏ ਸੀ ਇਹਨਾਂ ਦੀ ਜਾਂ ਸਨੈਚ ਹੋਏ ਸੀ, ਉਹ ਪੂਰੇ ਪੈਸੇ ਜੋ ਹੈ ਉਹ ਰਿਕਵਰ ਕੀਤਾ ਗਿਆ ਜੀ।
ਮੈਡਮ, ਇਹ ਪੈਸੇ ਨੇ ਕਿਉਂ ਇਦਾਂ ਕੀਤੇ ਜੀ? ਕੋਈ ਲੋੜ ਸੀਗੀ ਜਾਂ ਫਿਰ?
ਅ, ਇਹਦੇ ਵਿੱਚ ਦੇਖੋ ਜੀ, ਗੱਲ ਇਹ ਹੈਗਾ, ਇਹ ਦੋ ਸਾਲ ਤੋਂ ਇਹਨਾਂ ਕੋਲ ਕੰਮ ਕਰਦਾ ਸੀ, ਵਿਸ਼ਾਲ ਜੀ ਦੇ ਕੋਲ ਇਹ ਕੰਮ ਕਰਦਾ ਸੀਗਾ ਔਰ ਇਹਨਾਂ ਦਾ ਮੇਨ ਕੰਮ ਹੁੰਦਾ ਸੀ ਅ, ਹਰ ਵਾਰੀ ਇਹ ਜਾ ਕੇ ਉਹਨਾਂ ਦੇ ਪੈਸੇ ਵਿਡਰਾਅ ਕਰਦਾ ਸੀ ਕਿਉਂਕਿ ਉਹ ਟ੍ਰਾਂਜੈਕਸ਼ਨ ਬੜੇ ਹੁੰਦੇ ਸੀਗੇ। ਤਾਂ ਫਿਰ ਉਹਨੂੰ ਇੱਕ ਲਾਲਚ ਆਇਆ ਕਿ ਨਹੀਂ, ਮਤਲਬ ਅ, ਤਕਰੀਬਨ ਹਰ ਹਫਤੇ ਹੀ ਇੰਨਾ ਜ਼ਿਆਦਾ ਪੈਸੇ ਦੀ ਟ੍ਰਾਂਜੈਕਸ਼ਨ ਹੋ ਰਿਹਾ, ਬੰਦਾ ਆਪ ਅੱਠ ਲੱਖ, ਦਸ ਲੱਖ ਇਸ ਤਰੀਕੇ ਨਾਲ ਵਿਡਰਾਅ ਕਰ ਰਿਹਾ ਹੈਗਾ, ਤਾਂ ਉਹਨੂੰ ਲੱਗਿਆ ਕਿ ਇਨ- ਇੰਨਾ ਵੱਡਾ ਅਮਾਉਂਟ ਜੋ ਹੈ ਮੈਂ ਇੱਕ ਵਾਰੀ ਕਰ ਸਕਦਾ ਹੈਗਾ, ਲੈ ਸਕਦੇ ਹੈਗੇ।
ਮੈਂ ਪਲਾਨਿੰਗ ਜਿਹੜੀ ਹੈ ਇਹ ਲੁੱਟ ਦੀ ਕਿਸ ਤਰ੍ਹਾਂ ਇਹਨਾਂ ਨੇ ਕੀਤੀ? ਕੋਈ ਜਿੱਦਾਂ ਕਹਿ ਲਓ ਕਿ ਸੋਸ਼ਲ ਮੀਡੀਆ ਤੇ ਪਹਿਲਾਂ ਦੇਖ ਕੇ ਕਰਦੇ ਨੇ ਜਾਂ ਫਿਰ ਹੋਰ ਕੋਈ?
ਅ, ਨਹੀਂ ਜੀ, ਗੱਲ ਇਹ ਹੈਗਾ ਕਿ ਜਿਵੇਂ it is human psychology, ਜਿਵੇਂ ਤੁਸੀਂ ਕਿਸੇ ਦਾ ਭਰੋਸਾ ਜਿੱਤ ਲਿਆ, ਦੋ ਸਾਲ ਉਹਨਾਂ ਤੇ ਕੰਮ ਕਰਤਾ ਐਂਡ ਔਰ ਤੁਸੀਂ ਅ, ਵੱਡੇ ਅਮਾਉਂਟ ਦੇ ਪੈਸੇ ਤੁਸੀਂ ਹੈਂਡਲ ਕਰ ਰਹੇ ਹੋ, ਡੇਲੀ ਬੇਸਿਸ ਤੇ ਹੈਂਡਲ ਕਰ ਰਹੇ ਹੋ, ਤਾਂ ਤੁਹਾਡੇ ਓਨਰ ਤੁਹਾਨੂੰ ਸ਼ੱਕ ਨਹੀਂ ਕਰਨਾ ਹੈਗਾ। ਔਰ ਹੁਣ ਤੁਸੀਂ ਇਸ ਤਰੀਕੇ ਨਾਲ ਬਣਾਤੇ ਇੱਕ ਕਿ ਨਹੀਂ, ਮੇਰਾ ਤਾਂ ਕੋਈ ਗਲਤੀ ਹੀ ਨਹੀਂ ਸੀਗਾ ਜੀ, ਉਹ ਪੈਸੇ ਕਿਸੇ ਨੇ ਆ ਕੇ ਖੋ ਖੋਹ ਕਰਕੇ ਚਲ ਗਿਆ, ਨਾ ਤੁਹਾਡੇ ਕੰਮ ਤੇ ਕੋਈ ਅਸਰ ਆਣਾ, ਨਾ ਤੁਹਾਡੇ ਤੇ ਭਰੋਸੇ ਤੇ ਕੋਈ ਅਸਰ ਆਣਾ ਔਰ ਤੁਹਾਡੇ ਪੈਸੇ ਵੀ ਤੁਹਾਨੂੰ ਮਿਲ ਗਏ।
ਸਿਰ ਤੇ ਸੱਟ ਕਿਸ ਤਰ੍ਹਾਂ ਲੱਗੀ ਜਿਹੜੀ ਉਹ ਦੱਸਦਾ ਸੀਗਾ ਜੀ?
ਅ, ਉਹ ਗੱਲ ਇਹ ਹੈਗਾ ਜੀ, ਇਹਨੇ ਅਮ, ਇੱਟ ਲੈ ਕੇ ਆਪਣੇ ਆਪ ਮਾਰਤਾ ਸੀ ਕਿ ਇਹ ਇੱਕ ਬਣਾਉਣ ਵਾਸਤੇ, ਕਿ ਮਤਲਬ ਅਥੈਂਟਿਕ ਬਣਾਉਣ ਵਾਸਤੇ ਕਿ ਨਹੀਂ ਜੀ, ਮੈਨੂੰ ਕਿਸੇ ਨੇ ਮਾਰ ਕੇ ਲੈ ਕੇ ਚਲਾ ਗਿਆ, ਤਾਂ ਉਹ ਬਣਾਉਣ ਵਾਸਤੇ, ਉਹਨੂੰ ਅਥੈਂਟਿਕ ਬਣਾਉਣ ਵਾਸਤੇ ਇਹਨੇ ਇੱਟਾਂ ਆਪਣੇ ਸਰ ਤੇ ਆਪੇ ਮਾਰਿਆ ਸੀ।
ਪੂਰੀ ਰਕਮ ਰਿਕਵਰ ਹੋ ਗਈ ਜੀ ਹੁਣ?
ਪੂਰੀ ਰਕਮ ਰਿਕਵਰ ਹੋਇਆ ਜੀ, ਉਹ ਤੁਹਾਡੇ ਕੋਲ ਆਪੇ ਹੁਣੇ ਅ, ਰੱਖ ਲਾਂਗੇ ਤਾਂ ਫਿਰ।
ਕੀ ਪਹਿਲਾਂ ਤੋਂ ਕੋਈ ਮੁਕੱਦਮਾ ਦਰਜ ਹੈਗਾ ਦੋਨਾਂ ਤੇ?
ਨਹੀਂ ਜੀ, ਦੋਵਾਂ ਦੇ ਉੱਤੇ ਕੋਈ ਅ, ਮੁਕੱਦਮਾ ਦਰਜ ਨਹੀਂ ਹੈਗੀ। ਇਹ ਦੋਵੇਂ ਇੱਥੇ ਅ, ਰਾਮਗੜ੍ਹ ਸਰਦਾਰਾ ਦੇ ਰਹਿਣ ਵਾਲੇ ਹੈਗੇ ਆ, ਦੋਵੇਂ ਦੋਸਤ ਨੇ। ਔਰ ਜੋ ਅ, ਦੂਜਾ ਅ, ਗੌਰਵ ਸਿੰਘ ਹੈਗਾ, ਉਹਨਾਂ ਦਾ ਹਲੇ ਆਪਾਂ ਪਰਚਾ ਪਰਚੇ ਦੇ ਵਿੱਚ ਉਹਨਾਂ ਦਾ ਨਾਂ ਹੈਗੀ ਹੈ ਕਿਉਂਕਿ ਪ- ਪੈਸੇ ਉਹਨਾਂ ਕੋਲ ਰਿਕਵਰ ਹੋਏ ਨੇ ਔਰ ਇਹਨਾਂ ਦੇ ਉਸ ਵੇਲੇ ਪੂਰਾ ਰੋਲ ਸੀਗਾ, ਲੇਕਿਨ ਉਹਦਾ ਇੰਟੈਂਸ਼ਨ ਇਹਨਾਂ ਨੂੰ ਪਤਾ ਸੀ, ਨਹੀਂ ਪਤਾ ਸੀ ਜੋ ਅ, ਜੱਸੂ ਦਾ, ਉਹਦੇ ਹਿਸਾਬ ਨਾਲ ਅਸੀਂ ਅੱਗੇ ਦੀ ਕਾਰਵਾਈ ਕਰਾਂਗੇ।
ਕਿੰਨੀ ਕੁ ਏਜ ਹੈ ਜੀ ਦੋਨਾਂ ਦੀ?
ਛੱਬੀ ਸਤਾਈ ਸਾਲ ਦੀ ਹੈ ਜੀ ਦੋਵੇਂ।
ਤੇ ਮੈਡਮ, ਜਿਸ ਤਰ੍ਹਾਂ ਵੱਡੀਆਂ ਫਰਮਾਂ ਦੇ ਮੁਲਾਜ਼ਮ ਇਸ ਤਰ੍ਹਾਂ ਭੇਜ ਦਿੰਦੇ ਨੇ ਅਨਸਿਕਿਉਰ, ਇੰਨਾ ਕੈਸ਼ ਲੈ ਕੇ ਜਾ ਰਿਹਾ ਸੀ ਉਹ ਵੀ ਬਾਈਕ ਤੇ, ਉਹਨਾਂ ਨੂੰ ਕੀ ਅਪੀਲ ਕਰੋਗੇ?
ਇਹ ਬਿਲਕੁਲ ਜੀ, ਦੇਖੀਏ, ਗੱਲ ਇਹ ਹੈਗਾ ਕਿ ਭਾਵੇਂ ਪੈਸੇ ਤੁਹਾਡਾ ਦਸ ਹਜ਼ਾਰ ਹੈ ਜਾਂ ਦਸ ਲੱਖ ਹੈ ਜਾਂ ਦਸ ਕਰੋੜ ਹੈ, ਪੈਸੇ ਜਦੋਂ ਕੋਈ ਅ, ਤੁਸੀਂ ਇੰਨਾ ਐਫਰਟ ਨਾਲ ਅ, ਅਸੀਂ ਕਮਾਉਂਦੇ ਆ, ਇੰਨਾ ਮਿਹਨਤ ਨਾਲ ਕਮਾਉਂਦੇ ਆ, ਤਾਂ ਫਿਰ ਉਹਦਾ ਸ- ਰਾ- ਰਾਖੀ ਕਰਨਾ ਵੀ ਆਪਣਾ ਜ਼ਿੰਮੇਵਾਰੀ ਹੁੰਦੀ ਹੈ, ਸੋਸ਼ਲ ਰਿਸਪੌਂਸਿਬਿਲਿਟੀ ਹੁੰਦੀ ਹੈ ਇਹਨਾਂ ਨੂੰ। ਔਰ ਫਿਰ ਆਪਣੇ ਮੁਲਾਜ਼ਮਾਂ ਦਾ ਵੈਰੀਫਾਈ ਜ਼ਰੂਰ ਕਰੋ। ਇਹਦੇ ਵਿੱਚ ਨਾ ਕੋਈ ਕਿਸੇ ਦਾ ਇਹ ਇਹ ਸਟਰੀਟ ਕ੍ਰਾਈਮ ਨਹੀਂ ਹੈ ਜੀ, ਇਹ ਸਨੈਚਿੰਗ ਨਹੀਂ ਹੈਗਾ, ਬੰਦੇ ਨੇ ਆਪਣੇ ਆਪ ਬਣਾਤੀ। ਤੋ ਇਹਦੇ ਵਿੱਚ ਜਦੋਂ ਵੀ ਆਪਾਂ ਇਸ ਤਰੀਕੇ ਨਾਲ ਕਰਦੇ ਹਾਂ, ਵੱਡੇ ਅਮਾਉਂਟ ਤੁਸੀਂ ਕੈਰੀ ਕਰ ਰਹੇ ਹੈਗੇ ਆ, ਤੁਸੀਂ at least you can use four wheeler use ਕਰ ਸਕਦੇ ਹੈਗੇ ਜਾਂ ਦੋ ਬੰਦੇ ਆ ਸਕਦੇ ਨੇ ਜਾਂ ਆਪਣੀ ਨਿਗਰਾਨੀ ਦੇ ਵਿੱਚ ਇਹ ਕੰਮ ਹੋ ਸਕਦਾ ਹੈਗਾ, ਤਾਂ ਕਿ ਅਪ- ਅ, ਇੱਕ ਤਾਂ ਪੁਲਿਸ ਤਾਂ ਹੈਗੇ ਹੀ ਜੀ, ਲੇਕਿਨ ਉਸ ਤੋਂ ਪਹਿਲਾਂ ਆਪਣੀ ਸੋਸ਼ਲ ਜ਼ਿੰਮੇਵਾਰੀ ਵੀ ਅਸੀਂ ਨਿਭਾਈਏ। ਜਿਵੇਂ ਤੁਸੀਂ ਰੋਡ ਵੀ ਕ੍ਰਾਸ ਕਰਦੇ ਹੋ ਤਾਂ ਫਿਰ ਦੋਵੇਂ ਪਾਸੇ ਦੇਖ ਕੇ ਕ੍ਰਾਸ ਕਰਦੇ ਹੋ। ਇਹ ਨਹੀਂ ਹੈ ਕਿ ਨਹੀਂ ਜੀ, ਰੋਡ ਤਾਂ ਸਰਕਾਰੀ ਹੈ ਤਾਂ ਮੈਂ ਇੱਦਾਂ ਚੱਲਾਂਗਾ, ਫਿਰ ਗੱਡੀ ਆ ਕੇ ਠੋਕਦੀ ਹੈ ਤਾਂ ਫਿਰ ਨੁਕਸਾਨ ਸਾਡੀ ਹੋਣੀ ਹੈ ਨਾ।
ਠੀਕ ਹੈ।
ਤਾਂ ਜਦੋਂ ਅਸੀਂ ਰਾਈਟਸ ਐਂਡ ਡਿਊਟੀਜ਼ ਦੀ ਗੱਲ ਆਉਂਦੀ ਹੈ ਤਾਂ ਫਿਰ ਆਪਣਾ ਜ਼ਿੰਮੇਵਾਰੀ ਵੀ ਅਸੀਂ ਨਿਭਾਈਏ, ਆਪਣੀ ਸੇਫਟੀ ਅਸੀਂ ਆਪ ਆਪ ਰੱਖ ਕੇ ਚੱਲੀਏ। ਔਰ ਇਹਦੇ ਤੁਹਾਡੇ ਮੀਡੀਆ ਰਾਹੀਂ ਵੀ ਮੈਂ ਇੱਕ ਅ, ਇੱਕ ਰਿਕੁਐਸਟ ਮੈਂ ਕਰਨਾ ਚਾਹਾਂਗੀ, ਜਦੋਂ ਵੀ ਅਸੀਂ ਫੈਕਟਰੀ ਦੇ ਵਿੱਚ ਜਾਂ ਮੰਨ ਲੀਜੀਏ ਕਿ ਆਪਣੇ ਘਰ ਦੇ ਵਿੱਚ ਜਦੋਂ ਤੁਸੀਂ ਅ, ਕੰਮ ਵਾਸਤੇ ਕਿਸੇ ਨੂੰ ਰੱਖਦੇ ਹੋ, ਕਿ ਜ਼ਰੂਰ ਉਹਨਾਂ ਦਾ ਸਾਰੇ ਵੈਰੀਫਿਕੇਸ਼ਨ ਤੁਹਾਡੇ ਕੋਲ ਹੋਣੀ ਚਾਹੀਦੀ ਹੈ। ਉਹਨਾਂ ਦੇ ਮੋਬਾਈਲ ਨੰਬਰ, ਉਹਨਾਂ ਦੀ ਐਡਰੈਸ, ਇਹ ਸਾਰੇ ਤੁਹਾਨੂੰ ਪਤਾ ਹੋਵੇ ਕਿ ਉਹਨਾਂ ਦਾ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਵਗੈਰਾ ਨਾ ਹੋਵੇ ਔਰ ਉਹਨਾਂ ਦਾ ਡਿਟੇਲਸ ਤੁਸੀਂ ਨਜ਼ਦੀਕੀ ਤੁਹਾਡੀ ਸਾਂਝ ਕੇਂਦਰ ਦੇ ਵਿੱਚ ਜ਼ਰੂਰ ਦਿਓ ਜੀ, ਤੋ ਤਾਂ ਕਿ ਉਹਨਾਂ ਦੇ ਮਨ 'ਚ ਵੀ ਇੱਕ ਬੋਝ ਰਹੂਗਾ, ਹਾਂਜੀ ਸਾਡੀ ਡਿਟੇਲਸ ਜੋ ਹੈਗਾ ਆਲਰੇਡੀ ਪੁਲਿਸ ਕੋਲ ਹੈਗੀ ਹੈ। ਔਰ ਇਹ ਤੁਸੀਂ ਵੀ ਸੇਫ ਰਹੋਗੇ ਕਿ ਤੁਹਾਨੂੰ ਪਤਾ ਹੈਗਾ ਕਿ ਤੁਸੀਂ ਕਿਹਨੂੰ ਆਪਣੇ ਫੈਕਟਰੀ ਦੇ ਵਿੱਚ ਕੰਮ ਤੇ ਰੱਖਿਆ ਹੋਇਆ। ਧੰਨਵਾਦ।
ਫੋਟੋ ਕਰ ਲਿਆ ਫੜ ਕੇ ਮਾੜਾ ਅੱਗੇ ਆਇਓ ਨਾਲ ਨੂੰ ਪਤਾ ਹੀ ਲੱਗਦਾ ਥੋੜਾ ਇੱਧਰ ਹੋਣਾ ਲਵੇ ਦੇਖ ਲਓ ਰੋਹਿਤ ਜੀ ਜਰਾ।
ਹਾਂਜੀ।
ਰਾਮ ਮੂਰਤੀ
ਦੇਖਿਓ ਜੀ, ਇੱਧਰ ਦੇਖਿਓ ਜੀ।
ਆਜੋ ਨਾਲ ਹੀ ਪ੍ਰਧਾਨ ਜੀ, ਆਜੋ ਨਾਲ ਅਸ਼ੋਕ ਜੀ।
ਪ੍ਰਿੰਸ ਜੀ, ਪਿੱਛੇ ਹੋ, ਇੱਧਰ ਹੋ, ਹੋਰ ਅੱਗੇ ਹੋ। ਹਾਂ, ਦੇਖਿਓ ਜੀ। ਅਤਲ ਭਾਜੀ, ਇੱਧਰ ਦੇਖੋ।
शंकराई अस्पताल की टीम को जाता है, जिनके सहयोग से हम ये कैंप लगाते हैं। तो अभी बस समय बहुत हो गया है। अब प्रधान जी, प्रधान जी नेम कुमार ਨਾਲ ਹੋ ਕੇ अपना सम्मान कर दो।
ਰੁਕ ਜਾਓ, ਇੱਕ ਗਰੁੱਪ ਫੋਟੋ ਕਰ ਲਾਂ।
हाँ।
ਲਿਓ।
ਇੱਥੇ ਖੜ ਕੇ।
ਚਲੋ, ਹਾਂ, ਆਓ ਜੀ।
ਪਲੀਜ਼ ਆ ਜਾਓ ਇੱਕ ਵਾਰੀ। ਰਤਨ ਭਾਜੀ, ਆ ਜਾਓ ਨਾਲ।
ਆ ਗਏ, ਆ ਗਏ, ਨਾਲ ਹੀ। ਹਾਂ, ਡਾਕਟਰ ਸਾਹਿਬ ਅੱਗੇ ਆ ਜਾਓ। ਮੈਡਮ ਹੋਣੀ ਪਿੱਛੇ।
ਚਲੋ ਜੀ, ਦੇਖਿਓ ਜੀ।
कि नवांशहर के जैन स्थान के प्रांगण में श्रुत भारती कोकिल कंठी जैन भारती महासाधु श्री मीना जी महाराज कर्मठ योगिनी महासाधु श्री एवं उनके आशीर्वाद से ऐसे जैन सभा के सहयोग से श्री वर्धमान जैन सेवा संघ द्वारा तेरहवां आंखों का निःशुल्क ऑपरेशन कैंप लगाया जा रहा है। आ दो मिनट जरा शांति दो कि सरल सहज स्वभाव एवं वाणी में जिनके मिश्री की मिठास है। चार मास से अपने प्रवचनों के माध्यम से हम सबको वो कृतार्थ कर रहे हैं। हमारा प्रयास यही था कि हम ये आंखों का कैंप जो कि हम हर वर्ष हर वर्ष लगाते हैं, गुरु जी महाराज की कृपा दृष्टि में ही लगाएं, ताकि सभी मरीजों को भी उनका आशीर्वाद प्राप्त हो सके। संयोग से हमें वे तारीख मिली गई। हम बहुत प्रसन्न हैं कि चातुर्मास समाप्ति से पहले हमें ये कैंप की तारीख मिली और श्री वर्धमान जैन सेवा संघ द्वारा के आज आंखों का कैंप आज लगाया जा रहा है। श्री वर्धमान जैन सेवा संघ, जिसको कि बने हुआ तेरह साल ही हो गए हैं, विभिन्न प्रकार के सेवा कार्य करता है। जैसे हर साल एक कैंप तो पक्का ही है, आई ऑपरेशन कैंप, एक भगवान महावीर जयंती पर ब्लड प्रेशर कैंप लगता है, कभी सहयोग मिले तो मेडिकल कैंप भी लगता है और हर महीने बीस परिवारों को राशन वितरण भी किया जाता है। इसके अलावा कोई जरूरतमंद विद्यार्थी आ जाए, कोई जरूरतमंद लड़की का शादी आ जाए, उसमें भी यथासंभव सहयोग दिया जाता है। आज हमारे इस कार्यक्रम का उद्घाटन श्रीमती उषा जैन, धर्मपत्नी दानवीर सेठ श्री रोहतास जी जैन जी के कर कमलों द्वारा हुआ। श्री रोहतास जैन जी होशियारपुर निवासी हैं। इनका व्यक्तित्व किसी परिचय का मोहताज नहीं है। सुश्रावका श्रीमती उषा जी एक धर्मनिष्ठ एवं सेवाभावी महिला है। वास्तव में आपका पूरा परिवार ही धर्म के प्रति समर्पित है, एक सेवाभावी परिवार है। लक्ष्मी की भी अपार कृपा है आप पर। फिर भी इनके जीवन की सादगी और सरलता वास्तव में प्रेरणादायी है। साधु संतों के प्रति पूर्णतया समर्पित श्री रोहतास जी एवं उनके धर्म पत्नी श्रीमती उषा जी संत सेवा संत सेवा का कोई भी अवसर हाथ से जाने नहीं देते। वैसे NawanShahr समाज के तो लोग काफी इनको आप जान ही गए होंगे। इनका नाम पूरे पंजाब में क्या, पूरे देश में ही है। जहां भी कहीं कोई सेवा का या धर्म का कार्य होता है तो सभी चलकर इनके द्वार पर ही आते हैं और जो भी आता है वो अपनी झोली भर के ही जाता है।
ਉਹੀ ਹੈ।
ਆ ਰਹੇ ਆ ਰਹੇ। ਹਾਂਜੀ, ਵੈਰੀ ਵੈਲ ਜੀ।
ਇਹ ਗੱਲ ਸੁਣੋ, ਇਹ ਕੋਈ ਕੰਮ ਨਹੀਂ ਕਰਨਾ।
ਇੱਕ ਮਿੰਟ, ਉਹ ਸਾਡੀ ਉਹ ਸਾਡੀ ਭਾਵਨਾ ਪੂਰੀ ਹੋ ਲੈਣ ਦਿਓ।
ਆਪਾਂ ਤੁਹਾਡੇ ਬ੍ਰਦਰ ਹੀ ਐ, ਕੋਈ ਵੱਖਰੇ ਨਹੀਂ ਆਏ। ਰੱਖੋ ਬਸ, ਠੀਕ ਹੈ, ਆਏ ਨਾ ਕਰੋ।
ਨਹੀਂ ਨਹੀਂ, ਉਹ ਸਾਡੀ ਪ੍ਰਧਾਨ ਜੀ ਭਾਵਨਾ ਪੂਰੀ ਹੋਣ ਦਿਓ ਜੀ। ਆਓ ਜੀ ਆਓ, ਇੱਧਰ ਆਓ।
ਆਓ ਕਿਉਂਕਿ
ਉਹ ਆ ਜਾਓ, ਆ ਜਾਓ, ਇੱਧਰ ਲਿਆਓ।
ਰਾਮੂਰਤੀ ਕਿੱਥੇ ਗਏ? ਰਾਮੂਰਤੀ, ਤੁਸੀਂ ਵੀ ਆਓ ਇੱਧਰ ਨੂੰ।
ਰਾਮਮੂਰਤੀ ਜੀ।
ਇੱਧਰ ਇੱਧਰ ਆ ਗਏ ਜੀ, ਆ ਗਏ।
ਆਓ ਜੀ ਆਓ।
ਆ ਲਓ ਜੀ।
ਰਾਮਮੂਰਤੀ ਜੀ ਕਿੱਥੇ ਆ?
ਆ ਪਿੱਛੇ ਤੁਹਾਡੇ ਜੀ, ਤੁਹਾਡੇ ਪਿੱਛੇ ਆ ਜੀ।
ਹਾਰ ਪਾਓ ਇਹਨਾਂ ਦੇ, ਹਾਰ ਦਿਓ।
ਆਓ, ਆ ਜਾਓ ਜੀ, ਆ ਜਾਓ। ਕਿੱਥੇ ਆ?
ਅੱਛਾ ਅੱਛਾ ਜੀ, ਹਾਂਜੀ ਹਾਂਜੀ ਹਾਂਜੀ।
ਆ ਲਓ ਜੀ, ਆ ਜਾਓ ਜੀ।
ਇੱਧਰ ਆ, ਇੱਧਰ ਇੱਧਰ ਖੜੇ, ਇੱਧਰ ਖੜੇ, ਇੱਧਰ।
ਆ ਜਾਓ ਜੀ, ਆ ਜਾਓ ਤੁਸੀਂ ਬੰਦੇ ਇੱਧਰ ਇੱਧਰ ਨੂੰ ਆਓ।
ਨਹੀਂ ਨਹੀਂ, ਨਾਮ ਲਿਖਾਇਆ ਸੀ ਉਹਨਾਂ ਨੂੰ।
ਲੇਡੀ ਬੁੱਕੇ ਤੋਂ ਬੁੱਕੇ ਆ ਯਾਰ, ਬੁੱਕੇ ਤੋਂ।
ਆਓ ਜੀ ਆਓ। ਨਹੀਂ ਨਹੀਂ, ਅੱਛਾ, ਫੜੋ ਇੱਕ ਮਿੰਟ ਇੱਥੇ
ਹੋ ਜਾਓ ਪ੍ਰਧਾਨ ਜੀ, ਉੱਧਰ ਉੱਧਰਲੇ ਪਾਸੇ।
ਆ ਜਾਓ, ਆ ਜਾਓ। ਉਹ ਬੁੱਕੇ ਲਿਆਓਗੇ ਬੁੱਕੇ? ਆ ਜਾਓ, ਆਓ ਜੀ, ਆਓ ਜੀ, ਆਓ ਜੀ।
ਆ ਜਾਓ, ਪਹਿਲੇ ਕੈਂਪ ਆ ਜਾਓ।
ਪਕੜਾ ਦੋ, ਪਕੜਾ ਦੋ।
ਥੋੜਾ ਪਿੱਛੇ ਥੋੜਾ ਪਿੱਛੇ ਨੂੰ ਹੋ ਜਾਓ, ਥੋੜਾ ਥੋੜਾ ਪਿੱਛੇ ਨੂੰ।
ਰਤਨ ਭਾਜੀ।
ਹਾਂਜੀ ਹਾਂਜੀ, ਇੱਧਰ ਹਾਂ। ਇੱਕ ਮਿੰਟ।
ਜੈ ਗੁਰੂ, ਹੱਥ ਜੋੜੋ। ਪ੍ਰਧਾਨ ਜੀ, ਥੋੜ੍ਹਾ ਜਿਹਾ, ਰਤਨ ਭਾਜੀ।
ਹਾਂਜੀ ਹਾਂਜੀ।
ਇੱਧਰ ਆ ਜਾਓ, ਅੰਦਰ ਆ ਜਾਓ। ਮਿੱਟੂ ਭਾਜੀ, ਥੋੜਾ ਜਿਹਾ ਪਿੱਛੇ ਹੋ। ਲਓ ਜੀ, ਬਸ।
ਮੈਂ ਆਪਣੀ ਦਵਾਈ ਦੇਣੀ ਹੈ, ਪਰਚੀ ਬਣਾਉਣੀ। ਮੈਂ ਆਪ ਮੁੱਲਾਂਪੁਰ ਸ਼ੰਕਰ ਹਸਪਤਾਲ ਨੂੰ ਮੈਂ ਸਫਾਈ ਕਰਾਉਣ। ਹਾਂ।
ਪਰਚੀ ਬਣਵਾ ਲਓ।
ਗੌਰ ਤਪਸਵੀ ਸ਼੍ਰੀ ਰੂਪਚੰਦ ਜੀ ਮਹਾਰਾਜ ਕੀ ਜੈ। ਉਪਾਧਿਆਇ ਸ਼੍ਰੋਮਣੀ ਸ਼੍ਰੀ ਫੂਲਚੰਦਰ ਜੀ ਮਹਾਰਾਜ ਕੀ ਜੈ। ਛੋਟੇ ਜੈਨ ਦਿਵਾਕਰ ਗੁਰੂਦੇਵ ਸ਼੍ਰੀ ਧਰਮ ਮੁਨੀ ਜੀ ਮਹਾਰਾਜ ਕੀ ਜੈ। ਮਹਾਸਾਧੂ ਸ਼੍ਰੀ ਮੀਨਾ ਜੀ ਮਹਾਰਾਜ ਕੀ ਜੈ।
ਹਾਂਜੀ ਹਾਂਜੀ।
ਸਾਰੇ ਜੈਂਟਸ ਆ ਜਾਓ, ਇੱਕ ਇੱਕ ਸਾਰੇ ਜੈਂਟਸ ਆ ਜਾਓ।
ਮੈਂ ਕਿਸੇ ਫੰਕਸ਼ਨ ਚ।
ਆਓ ਵੀ।
ਦੱਸੋ।
ਬੇਟਾ, ਅੱਗੇ ਆਓ, ਆ ਜਾਓ।
ਦੱਸੋ ਤੁਸੀਂ।
ਸ਼ਿਲਪਾ ਜੀ ਆਓ, ਇੱਧਰ ਆਓ, ਆਓ।
ਹੈ।
ਆਓ ਬਈ, ਆਓ। ਆ ਲਓ ਜੀ, ਆ ਜਾਓ।
ਤੁਸੀਂ ਵੀ ਹੋ ਜੈਂਟਸ।
ਸਿਹਤ ਹੀ ਸਾਡੀ ਜ਼ਿੰਦਗੀ ਦੀ ਅਸਲੀ ਦੌਲਤ ਹੈ। ਸਾਨੂੰ ਇਸ ਦੌਲਤ ਨੂੰ ਸੰਭਾਲਣ ਦੇ ਲਈ ਸਹੀ ਸਿਹਤ ਸਹੂਲਤਾਂ ਦੀ ਲੋੜ ਹੁੰਦੀ ਹੈ, ਤੇ ਜਦੋਂ ਸਾਡੀਆਂ ਸਾਰੀਆਂ ਸਹੂਲਤਾਂ ਇੱਕੋ ਥਾਂ ਤੇ ਪੂਰੀਆਂ ਹੋਣ, ਤੇ ਉਹ ਸਾਡੇ ਲਈ ਕਿਸੇ ਅਸ਼ੀਰਵਾਦ ਤੋਂ ਘੱਟ ਨਹੀਂ ਹੁੰਦਾ। ਨਵਾਂ ਸ਼ਹਿਰ ਦਾ ਸੰਧੂ ਹਸਪੀਟਲ ਤੁਹਾਨੂੰ ਸਿਹਤ ਸੰਬੰਧੀ ਸਾਰੀ ਸਹੂਲਤਾਂ ਦਿੰਦਾ ਹੈ। ਇੱਥੇ ਤੁਹਾਨੂੰ psychiatrist, de addiction, skin and cosmetology, skin laser centre, hair transplant, heart, lung and medicine, general surgery, I C U facilities ਵਰਗੀਆਂ ਵੱਖ-ਵੱਖ ਸਹੂਲਤਾਂ ਮਿਲਦੀਆਂ ਨੇ। ਇੱਥੇ ਚੌਵੀ ਘੰਟੇ ਸੱਤੋਂ ਦਿਨ ਐਮਰਜੈਂਸੀ ਦੀ ਸੁਵਿਧਾ ਵੀ ਦਿੱਤੀ ਜਾਂਦੀ ਹੈ। ਅੱਜ ਹੀ ਬੁੱਕ ਕਰੋ ਆਪਣੀ ਅਪਾਇੰਟਮੈਂਟ ਅਠਾਨਵੇਂ ਸੱਤ ਸੌ ਛੱਬੀ ਵੀਹ ਛੇ ਸੌ ਚੁਹੱਤਰ ਜਾਂ ਅਠਾਨਵੇਂ ਅੱਠ ਸੌ ਉਨਾਨਵੇਂ ਅੱਸੀ ਛੇ ਸੌ ਚੁਹੱਤਰ। ਵਿਜ਼ਿਟ ਕਰੋ ਸੰਧੂ ਹਸਪੀਟਲ, ਚੰਡੀਗੜ੍ਹ ਰੋਡ, ਨਵਾਂ ਸ਼ਹਿਰ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।